ਅੱਜ ਤਾਂ ਅੰਤਿਰਥਾ ਜਿਹੜੇ ਲੋਕੀ ਜਿਹੜੇ ਬੜੀ ਧੂਮ-ਧਾਮ ਨਾਲ ਮਨਾ ਰਹੇ ਨੇ ਖਾਲੀ ਅੰਮ੍ਰਿਤਸਰ ਚ ਨਹੀਂ ਪੂਰੇ ਹਿੰਦੁਸਤਾਨ ਚ ਮਨਾਇਆ ਜਾ ਰਿਹਾ ਹੈ ਦੀਵਾਲੀ ਤੋਂ 2 ਦਿਨ ਪਹਿਲਾਂ ਇਹ ਤਿਹਾਰ ਜਿਹੜਾ ਆਂਦਾ ਹੈ ਮਨਾਉਂਦੇ ਨੇ ਕਿ ਕਿਉਂ ਮਨਾਇਆ ਜਾਂਦਾ ਹੈ ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦੇ ਨੇ ਘਰ ਸਾਡੇ ਲక్ష్ਮੀ ਦਾ ਆਵਾਸ ਹੋਵੇ ਹਾਜੀ ਭਾਈ ਆਪਣਾ ਨਾਮ ਜੀ ਮੇਰਾ ਨਾਮ ਅਸ਼ੀਸ਼ ਲੁਥਰਾ ਹੈ ਤੇ ਆਜਮ ਰਸਤ ਤੇ ਤੰਤਰਸਤੇ ਹੋਰ ਬੜੇ ਤੁੰਟਮ ਨਮ ਨਿਆ ਜਾ ਰਿਹਾ ਹੈ ਹਰ ਪਾਸੇ ਦੇਖੋ ਬੜੀ ਖੁਸ਼ਹਾਲੀ ਤੇ ਰੌਣਕ ਹੈ ਬਾਜ਼ਾਰ ਖੂਬ ਸਜੇ ਹੋਏ ਹਨ ਠੀਕ ਹੈ ਹਰ ਚੀਜ਼ ਲੋਕ ਖਰੀਦ ਰਹੇ ਨੇ ਇਸ ਦਿਨ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਸ ਦਿਨ ਲੋਕੀ ਸੋਨੇ ਚਾਂਦੀ ਦੇ ਅਭੂਸ਼ਣ ਖਰੀਦਦੇ ਹਨ ਚੀਵਰਾਤ ਖਰੀਦਦੇ ਹਨ ਵਰਤਨ ਖਰੀਦਦੇ ਹਨ ਤੇ ਆਪਣੇ ਘਰ ਲੈ ਕੇ ਜਾਂਦੇ ਹਨ ਤਾਂ ਕਿ ਸਥਾਈ ਤੌਰ ਤੇ ਲక్ష్ਮੀ ਘਰ ਵਿੱਚ ਨਿਵਾਸ ਕਰ ਸਕੇ ਕਈ ਲੋਕ ਇਸ ਦਿਨ ਝਾੜੂ ਵੀ ਖਰੀਦਦੇ ਹਨ ਉਹ ਵੀ ਸ਼ੁਭ ਮੰਨਿਆ ਜਾਂਦਾ ਹੈ ਹਾਂਜੀ ਭਾਜੀ ਆਪਣਾ ਨਾਮ ਹੈ ਮੇਰਾ ਨਾਮ ਸੁਸ਼ੀਲਾ ਜੀ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਤੇ ਅੱਜ ਤੁਹਾਨੂੰ ਫਿਰ ਤਾਂ ਜਿਹੜੇ ਲੋਕੀ ਜਿਹੜੇ ਬੜੀ ਧੂਮਤਾਂ ਮਨਾ ਰਹੇ ਨੇ ਖਾਲੀ ਅੰਮ੍ਰਿਤਸਰ ਚ ਨਹੀਂ ਪੂਰੇ ਹਿੰਦੁਸਤਾਨ ਚ ਮਨਾਇਆ ਜਾ ਰਿਹਾ ਦਿਵਾਲੀ ਤੋਂ 2 ਦਿਨ ਪਹਿਲਾਂ ਇਹ ਤਿਆਰ ਜਿਹੜਾ ਹੁੰਦਾ ਹੈ ਮਨਾਉਂਦੇ ਨੇ ਕਿ ਕਿਉਂ ਮਨਾਇਆ ਜਾਂਦਾ ਹੈ ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦੇ ਨੇ ਘਰ ਸਾਡੇ ਲక్ష్ਮੀ ਦਾ ਆਵਾਸ ਹੋਵੇ ਤੰਦਰੁਸਤੀ ਆਵੇ ਘਰੇ ਤੇ ਸਾਰਾ ਸ਼ਹਿਰ ਜਿਹੜਾ ਨਾ ਐਸ ਲਈ ਅੰਮ੍ਰਿਤਸਰ ਦਾ ਸਾਰੇ ਸ਼ੋਪਿੰਗ ਕਰ ਰਹੇ ਨਵੀਂ ਤੋਂ ਨਵੀਆਂ ਚੀਜ਼ਾਂ ਖਰੀਦ ਕੇ ਘਰ ਆਪਣੀਆਂ ਲੈ ਕੇ ਜਾ ਰਹੇ ਇਸ ਵਿੱਚ ਇੱਕ ਝਾੜੂ ਮੁਦਤ ਝਾੜੂ ਵੀ ਲਿੱਤਾ ਜਾਂਦਾ ਹੈ ਕਿ ਘਰ 'ਚ ਝਾੜੂ ਲੈ ਲਿਏ ਆ ਕੇ ਗੰਦਗੀ ਸਾਰੀ ਖਤਮ ਕੀਤੀ ਜਾਵੇ ਇਸ ਕਰਕੇ ਪੂਰਾ ਤਿਹਾਰ ਬੜੀ ਤੁਨ ਨੂੰ ਕਹਿੰਦੇ ਆਪਾਂ ਆਪਰਾ ਮੈਂ ਕੋਈ ਵੱਡ ਨਿਆ ਹੋਇ ਜੇ ਕਹਿ ਸਕਦਾ ਕਿ ਜਿੱਦਾਂ ਮੰਨਨ ਦੇ ਲੋਕੀ ਘਰ 'ਚ ਇੰਨੀ ਕੁ ਕੁਝ ਲੈ ਆਏ ਇਹਨੇ ਖੁਸ਼ ਹੁੰਦੇ ਨੇ ਖੁਸ਼ ਹੋ ਕੇ ਪਰਚੇਜ਼ਿੰਗ ਕਰਦੇ ਨੇ ਲੋਕੀ ਕਹਿੰਦੇ ਸਾਡੇ ਘਰ ਲక్ష్ਮੀ ਮਾਤਾ ਦਾ ਆਵਾਸ ਹੋਵੇ ਅੱਜ ਤਾਂ ਪੰਥੀ ਤਾਂ ਜਿਹੜੇ ਲੋਕੀ ਜਿਹੜੇ ਬੜੀ ਧੂਮ-ਧਾਮ ਨਾਲ ਮਨਾ ਰਹੇ ਨੇ ਖਾਲੀ ਅੰਮ੍ਰਿਤਸਰ ਚ ਨਹੀਂ ਪੂਰੇ ਹਿੰਦੁਸਤਾਨ ਚ ਮਨਾਇਆ ਜਾ ਰਿਹਾ ਹੈ ਦੀਵਾਲੀ ਤੋਂ 2 ਦਿਨ ਪਹਿਲਾਂ ਇਹ ਤਿਹਾਰ ਜਿਹੜਾ ਆਉਂਦਾ ਹੈ ਮਨਾਉਂਦੇ ਨੇ ਕਿ ਕਿਉਂ ਮਨਾਇਆ ਜਾਂਦਾ ਹੈ ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦੇ ਨੇ ਘਰ ਸਾਡੇ ਲక్ష్ਮੀ ਦਾ ਆਵਾਸ ਹੋਵੇ ਹਾਂਜੀ ਬਈ ਆਪਣਾ ਨਾਮ ਜੀ ਮੇਰਾ ਨਾਮ ਅਸ਼ੀਸ਼ ਲੂਥਰਾ ਹੈ ਤੇ ਅਜ ਅੰਮ੍ਰਿਤਸਰ ਚ ਤੰਤਰਸਤੇ ਹੋਰ ਬੜੇ ਤੁੰਟਮ ਨਮ ਨਇਆ ਜਾ ਰਿਹਾ ਹੈ ਹਰ ਪਾਸੇ ਦੇਖੋ ਬੜੀ ਖੁਸ਼ਹਾਲੀ ਤੇ ਰੌਣਕ ਹੈ ਬਾਜ਼ਾਰ ਖੂਬ ਸਜੇ ਹੋਏ ਹਨ ਠੀਕ ਹੈ ਹਰ ਚੀਜ਼ ਲੋਕ ਖਰੀਦ ਰਹੇ ਨੇ ਇਸ ਦਿਨ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਸ ਦਿਨ ਲੋਕੀ ਸੋਨੇ ਚਾਂਦੀ ਦੇ ਅ ਗੋਸ਼ਨ ਖਰੀਦਦੇ ਹਨ ਚੀਵਰਾਤ ਖਰੀਦਦੇ ਹਨ ਵਰਤਨ ਖਰੀਦਦੇ ਹਨ ਤੇ ਆਪਣੇ ਘਰ ਲੈ ਕੇ ਜਾਂਦੇ ਹਨ ਤਾਂ ਕਿ ਸਥਾਈ ਤੌਰ ਤੇ ਲక్ష్ਮੀ ਘਰ ਵਿੱਚ ਨਿਵਾਸ ਕਰ ਸਕੇ ਕਈ ਲੋਕ ਇਸ ਦਿਨ ਝਾੜੂ ਵੀ ਖਰੀਦਦੇ ਹਨ ਉਹ ਵੀ ਸ਼ੁਭ ਮੰਨਿਆ ਜਾਂਦਾ ਹੈ ਮੇਰਾ ਨਾਮ ਸੁਸ਼ੀਲ ਹੈ ਜੀ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਤੇ ਅੱਜ ਤੁਹਾਨੂੰ ਤੇ ਜਿਹੜੇ ਲੋਕੀ ਜਿਹੜੇ ਬੜੀ ਧੂਮ-ਧਾਮ ਨਾਲ ਮਨਾ ਰਹੇ ਨੇ ਖਾਲੀ ਅੰਮ੍ਰਿਤਸਰ ਚ ਨਹੀਂ ਪੂਰੇ ਹਿੰਦੁਸਤਾਨ ਚ ਮਨਾਇਆ ਜਾ ਰਿਹਾ ਹੈ ਦੀਵਾਲੀ ਤੋਂ ਦੋ ਦਿਨ ਪਹਿਲਾਂ ਇਹ ਤਿਆਰ ਜਿਹੜਾ ਹੁੰਦਾ ਹੈ ਮਨਾਉਂਦੇ ਨੇ ਕਿ ਕਿਉਂ ਮਨਾਇਆ ਜਾਂਦਾ ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦੇ ਨੇ ਘਰ ਸਾਡੇ ਲక్ష్ਮੀ ਦਾ ਆਵਾਸ ਹੋਵੇ ਤੰਦਰੁਸਤੀ ਆਵੇ ਘਰੇ ਤੇ ਸਾਰਾ ਸ਼ਹਿਰ ਜਿਹੜਾ ਨਾ ਐਸ ਲਈ ਅੰਮ੍ਰਿਤਸਰ ਦਾ ਸਾਰੇ ਸ਼ੋਪਿੰਗ ਕਰ ਰਹੇ ਨੇ ਨਵੀਂ ਤੋਂ ਨਵੀਆਂ ਚੀਜ਼ਾਂ ਖਰੀਦ ਕੇ ਘਰ ਆਪਣੀਆਂ ਲੈ ਕੇ ਜਾ ਰਹੇ ਆ ਇਸ ਵਿੱਚ ਇੱਕ ਝਾੜੂ ਮੁਦ ਝਾੜੂ ਵੀ ਲਿੱਤਾ ਜਾਂਦਾ ਹੈ ਕਿ ਘਰ 'ਚ ਝਾੜੂ ਲੈ ਲਿਏ ਆ ਕੇ ਗੰਦਗੀ ਸਾਰੀ ਖਤਮ ਕੀਤੀ ਜਾਵੇ ਇਸ ਕਰਕੇ ਪੂਰਾ ਤਿਹਾਰ ਬੜੀ ਕੰਦ ਨੂੰ ਕਹਿੰਦੇ ਆਪਾਂ ਆਪਰਾ ਮੈਂ ਕੋਈ ਵੱਡ ਨਹੀਂ ਆਵੇ ਜੇ ਕਹਿ ਸਕਦਾ ਕਿ ਜਿੱਦਾਂ ਮੰਨਨ ਦੇ ਲੋਕੀ ਘਰ 'ਚ ਇੰਨੀ ਕੁ ਕੁਛ ਆ ਲਏ ਇਹਨੇ ਖੁਸ਼ ਹੁੰਦੇ ਨੇ ਖੁਸ਼ ਹੋ ਕੇ ਪਰਚੇਜ਼ਿੰਗ ਕਰਦੇ ਨੇ ਲੋਕੀ ਕਹਿੰਦੇ ਸਾਡੀ ਘਰ ਲక్ష్ਮੀ ਮਾਤਾ ਦਾ ਆਵਾਜ਼ ਹੋਵੇ